ਮੈਂ ਜਦੋਂ ਪਹਿਲੀ ਵਾਰੀ ਇੱਥੇ ਆਇਆ, ਅਜੇ ਸੇਵਾ ਨਹੀਂ ਸੀ ਮਿਲੀ, ਮੇਰੇ ਦੋ ਬੇਟੇ, ਮੈਂ ਹੇਠਾਂ ਸ਼ਹੀਦੀ ਸਥਾਨ ਤੇ ਹੇਠਾਂ ਉਤਰਿਆ, ਜਿਹੜਾ ਮੁੱਖ ਸ਼ਹੀਦੀ ਸਥਾਨ ਹੈ। ਤੇ ਜ਼ਰੂਰੀ ਹੁੰਦਾ ਵੀ ਹਰ ਸਿੱਖ ਦੋ ਛਿਨ ਅੱਖਾਂ ਮੀਟ ਕੇ ਥੋੜ੍ਹੀ ਜਿਹੀ ਇਕਾਗਰਤਾ ਬਣਾ ਕੇ ਅੰਦਰੋਂ ਮਹਿਸੂਸ ਤਾਂ ਕਰੇ। ਮੈਂ ਮਹਿਸੂਸ ਕਰਨ ਲਈ ਦੋ ਮਿੰਟ ਅੱਖਾਂ ਮੀਟੀਆਂ ਤੇ ਮੈਂ ਉਹ ਮੰਜ਼ਰ ਵੇਖ ਰਿਹਾ ਸੀ ਵੀ ਸ਼ਾਹ ਰਗਾਂ ਕੱਟੀਆਂ ਹੋਈਆਂ, ਖੂਨ ਦੇ ਸੈਲਾਬ ਤੇ ਉਹ ਖੂਨ ਦੇ ਵਿੱਚ ਤਰਬਤਾਰ ਸੋਹਲ ਕਲੀਆਂ ਵਰਗੇ ਦੋ ਸਰੀਰ, ਜੋ ਇਤਿਹਾਸ 'ਚ ਪੜ੍ਹਿਆ ਸੀ, ਲੋਕਾਂ ਨੂੰ ਸੁਣਾਇਆ ਸੀ ਕਿ ਹੌਲੀ ਹੌਲੀ ਚਰਨ ਹਿੱਲਦੇ ਰਹੇ ਬਾਬਾ ਫਤਿਹ ਸਿੰਘ ਦੇ ਲਗਭਗ ਬਾਰਾਂ ਤੇਰਾਂ ਮਿੰਟ, ਫਿਰ ਪ੍ਰਾਣ ਪੂਰੀ ਤਰ੍ਹਾਂ ਨਿਕਲੇ। ਤਾਂ ਮੈਂ ਉੱਥੇ ਤਸੱਵਰ ਕਰ ਰਿਹਾ ਸੀ ਕਿ ਜੇ ਮੇਰੇ ਬੱਚੇ ਇਸ ਤਰ੍ਹਾਂ ਇੱਦਾਂ ਹਿੱਲ ਰਹੇ ਹੋਣ, ਤੇ ਰੂਹ ਕੰਬ ਗਈ ਸੀ, ਮਤਲਬ ਡਰਦਿਆਂ ਅੱਖਾਂ ਖੋਲ੍ਹਣੀਆਂ ਪੈ ਗਈਆਂ ਸੀ ਵੀ ਮੈਂ ਕਲਪਨਾ ਵੀ ਨਹੀਂ ਕਰ ਪਾ ਰਿਹਾ। ਉਦੋਂ ਪਤਾ ਲੱਗੇਗਾ ਜਦੋਂ ਅਸੀਂ ਫੀਲ ਕਰਾਂਗੇ ਵੀ ਆਪਣੇ ਤੇ ਘਟਾ ਕੇ। ਸੋ ਇਸ ਲਈ ਜਿਹੜਾ ਵੀ ਸਿੱਖ ਆਉਂਦਾ ਉਹ ਵਾਕਈ ਉੱਥੇ ਬੈਠ ਕੇ ਦੋ ਛਿਨ ਜ਼ਰੂਰ ਹੈ ਹੀ ਇਹ ਜਜ਼ਬਾਤਾਂ ਦਾ ਹੀ ਹੈ, ਨਿਰਾ ਹੜ੍ਹ ਹੀ ਹੈ ਜਜ਼ਬਾਤਾਂ ਦਾ।
ਹੂੰ।
ਸੋ ਇੱਥੇ ਜਿਹੜਾ ਇਕੱਠ ਵੀ ਆ ਉਹ ਕੋਈ ਸਧਾਰਨ ਇਕੱਠ ਨਹੀਂ, ਬਹੁਤ ਭਾਵੁਕਤਾ ਦਾ ਇਕੱਠ ਹੈ। ਅਗਲਾ ਘਰੋਂ ਪ੍ਰਪੇਅਰ ਹੀ ਇਸ ਲਈ ਹੋ ਕੇ ਆਇਆ ਕਿ ਉੱਥੇ ਕੀ ਹੋਇਆ ਸੀ ਤੇ ਮੈਂ ਕੀ ਮਹਿਸੂਸ ਕਰਨ ਚੱਲਿਆ।